ਆਪਣਾ ਟੀਮ ਬਾਕੀ ਮਲਾਜਮਾਂ ਦਾ ਯਾਨੀ ਆਪਣਾ ਟਾਈਮ ਕੱਢ ਕੇ ਉਹਨਾਂ ਦੀ ਸਾਡੀ ਹਾਜ਼ਰੀ ਪਰ ਜਿੱਥੇ ਯਾਨੀ ਭਜਨ ਤੋਂ ਵੀ ਗੱਲ ਕਰੋ ਦਿੱਤੀ ਹੈ ਜੈ ਜਿਹੜੇ ਮਦਰ ਬੈਠੇ ਆ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਜੇ ਉਹ ਜੇ ਦੇ ਪਿਆਰੇ ਜਾਨ ਤੱਕ ਪਹੁੰਚ ਕੇ ਜੇ ਆਪੋ ਆਪਣੀ ਜਾਨ ਹਾਂ ਜੇ ਅੱਜ ਸਾਡੇ ਜਿਹੜੇ ਤੇ ਦੇਖ ਬੰਦਾ ਅੰਖਾ ਦਾ ਜਿਹੜੀ ਮਰਦਾ ਸਾਰੇ ਪਰਵਨ ਤੇ ਦੀ ਗੱਲ ਥੋੜਾ ਰੱਜ ਕੇ ਆਜੋ ਯਾਰ ਵਾਹ ਅਸਲਾ ਕਾਜ ਦੇਖੀ ਪਿੰਡੂਏ ਆਪਣੇ ਘਰ ਬੈਠ ਕੇ ਨਹੀਂ ਕਰ ਸਕਦੇ ਕੋਈ ਆਪਣੇ ਘਰ ਵਿਚਾਰਾ ਨਹੀਂ ਕਰ ਸਕਦੇ ਉਹ ਵੀ ਜਾਗਦੇ ਆ ਆ ਵੀ ਜਾਗਦੇ ਆ ਕੰਮ ਨਹੀਂ ਕਰ ਸਕਦੇ ਆ ਇਹ ਮੈਂ ਆਹ ਵਾਜੋ ਜੀ ਜੀ ਨੂੰ ਦਾ ਅਨੁਮੰਦਨ ਕੀ ਨਾਮ ਹੈ ਮੇਰਾ ਨਾਮ ਰਕੇਸ਼ ਤੁੱਲੀ ਹੈ ਜੀ ਮੈਂ ਅਨਾਜ ਮੰਡੀ ਮਜ਼ਦੂਰ ਯੂਨੀਅਨ ਪੰਜਾਬ ਦਾ ਸੇਵਾਦਾਰ ਹਾਂ ਅੱਜ ਦੀ ਮੀਟਿੰਗ ਦਾ ਮੁੱਖ ਮਕਸਦ ਅੱਜ ਦੀ ਮੀਟਿੰਗ ਜਿਹੜੀ ਦੇਖੋ ਜੀ ਸਾਡੀ ਪੰਜਾਬ ਦੀ ਅਨਾਜ ਮੰਡੀ ਮਜ਼ਦੂਰ ਯੂਨੀਅਨ ਹੈ ਜੋ ਕਿ ਪਿਛਲੇ 50 ਸਾਲਾਂ ਤੋਂ ਚੱਲ ਰਹੀ ਹੈ ਰਜਿਸਟਰਡ ਹੈ ਇਹਦੇ ਵਿੱਚ ਸਾਡੇ ਮਜ਼ਦੂਰਾਂ ਦੀ ਗਿਣਤੀ ਸਾਰੇ ਪੰਜਾਬ ਵਿੱਚ ਕਰੀਬ 8 ਤੋਂ 9 ਲੱਖ ਬੰਦਾ ਹੈ ਉਹਦੇ ਲਈ ਅਨਸਾਰ ਅਸੀਂ ਮੰਡੀਆਂ ਵਿੱਚ ਜਾ ਜਾ ਕੇ ਜਿਹੜੀਆਂ ਹੁਣ ਅੱਜ ਮਾਝੇ ਦੀ ਮੀਟਿੰਗ ਰੱਖੀ ਐ ਜਿਦੇ ਚ ਤਰਨ ਅੰਮ੍ਰਿਤਸਰ ਤੇ ਗੁਰਦਾਸਪੁਰ ਤੇ ਇਹਨਾਂ ਜ਼ਿਲ੍ਹੇ ਇਕੱਠੇ ਕੀਤੇ ਆ ਇਹਦੇ ਵਿੱਚ ਆਉਣ ਵਾਲੇ ਸੀਜ਼ਨ ਦੇ ਵਿੱਚ ਜਿਹੜੀਆਂ ਜਿਹੜੀਆਂ ਮਜ਼ਦੂਰਾਂ ਨੂੰ ਮੁਸ਼ਕਲਾਂ ਆਉਂਦੀਆਂ ਆ ਉਹਨਾਂ ਦੇ ਵਿਚਾਰ ਕਰਨ ਵਾਸਤੇ ਇਕੱਠੇ ਹੋਏ ਆ ਉਹ ਵਿਚਾਰ ਲੈ ਕੇ ਮੁੜਕੇ ਪੰਜਾਬ ਸਰਕਾਰ ਤੋਂ ਆਪਣਾ ਮੰਗ ਪੱਤਰ ਦੇ ਕੇ ਉਹਨਾਂ ਦਾ ਹੱਲ ਕਰਵਾ ਕੇ ਇਹਨਾਂ ਨੂੰ ਪੂਰੀਆਂ ਕੀਤੀਆਂ ਜਾਣਗੇ ਮੁਸ਼ਕਲ ਆਉਂਦੀਆਂ ਕੀ ਨੇ ਮੁਸ਼ਕਲ ਆਉਂਦੀ ਹੈ ਜੀ ਜਿਹੜੀ ਸਾਡੀ ਮਜ਼ਦੂਰੀ ਆ ਉਹ ਪੰਜਾਬ ਮੰਡੀ ਬੋਰਡ ਫਿਕਸ ਕਰਦਾ ਉਹ ਪੰਜਾਬ ਮੰਡੀ ਬੋਰਡ ਫਿਕਸ ਕਰਦਾ ਉਹ ਵਾਯਾ ਸਾਰਤਿਆਂ ਦੇ ਥੱਲੇ ਕੰਮ ਕਰਦੇ ਆ ਉਹ ਮਜ਼ਦੂਰੀ ਆਰਤਿਆਂ ਨੇ ਕਿਸਾਨਾਂ ਕੋਲੋਂ ਤੇ ਖਰੀਦਦਾਰ ਕੋ ਕੱਟ ਕੇ ਸਾਨੂੰ ਦੇਣੀ ਹੁੰਦੀ ਹੈ ਅਸੀਂ ਆਰਤਿਆਂ ਨੂੰ ਆਪਣੇ ਮਾਲਕ ਸਾਡੇ ਜਰੂਰ ਨੇ ਅਸੀਂ ਆਰਤੀ ਸਾਨੂੰ ਕੋਈ ਇਸ ਗੱਲ ਦਾ ਪੈਸਾ ਨਹੀਂ ਮਿਲਦਾ ਸਾਨੂੰ ਪੈਸੇ ਸਾਡੀ ਮਜ਼ਦੂਰੀ ਤੇ ਕੀਤੀ ਕਾਰ ਦੇ ਮਿਲਦੇ ਆ ਅਸੀਂ 24 ਘੰਟੇ ਕੰਮ ਕਰਦੇ ਆ ਕੋਈ ਇਹ ਨਹੀਂ ਕਿ ਸਵੇਰੇ 9 ਤੋਂ ਸ਼ਾਮੀ 5 ਵਜੇ ਤੱਕ 24 ਘੰਟੇ ਕੋਈ ਖਾਣ ਦਾ ਟਾਈਮ ਨਹੀਂ ਕੋਈ ਸੌਣ ਦਾ ਨਹੀਂ ਕੋਈ ਬੈੰਦ ਦਾ ਨਹੀਂ ਇਹ ਸਾਡਾ ਘਰ ਹੈ ਆਪਣੇ ਘਰ ਦੇ ਵਿੱਚ ਅਸੀਂ ਜਿਹੜੀਆਂ ਮੁਸ਼ਕਲਾਂ ਇਹ ਵੀ ਆਉਂਦੀ ਹੈ ਕਿ ਮੰਡੀਆਂ ਵਿੱਚ ਜਿਵੇਂ ਬੀਲੀ ਪਾਣੀ ਦੀ ਸਮੱਸਿਆ ਮੰਡੀਆਂ 'ਚ ਮਜ਼ਦੂਰਾਂ ਨੂੰ ਨਾ ਮਿਲਣਾ ਔਰ ਆਉਣ ਵਾਲੇ ਜਿਹੜੀ ਸ਼ਾਰਟੇਜ ਵਗੈਰਾ ਹੈ ਜਿਹੜੀਆਂ ਗਵਰਨਮੈਂਟ ਏਜੰਸੀਆਂ ਵੱਲੋਂ ਪਾਈ ਜਾਂਦੀ ਹੈ ਕਈ ਆਰਟੀਆਂ ਵੱਲੋਂ ਹਾਲਾਂਕਿ ਮਜ਼ਦੂਰ ਤੇ ਲਾਗੂ ਨਹੀਂ ਹੁੰਦੀ ਲੇਕਿਨ ਨਜਾਇਜ਼ ਤੌਰ ਤੇ ਕੱਟੀ ਜਾਂਦੀ ਏ ਉਹਨਾਂ ਦੀਆਂ ਜਿਹੜੀਆਂ ਹੋਰ ਦੁੱਖ ਤਕਲੀਫਾਂ ਮੰਡੀਆਂ ਵਿੱਚ ਆਉਣ ਵਾਲੀਆਂ ਉਹ ਉਹਨਾਂ ਨੂੰ ਸੁਣਨ ਵਾਸਤੇ ਹੀ ਮਾਜੇ ਅੱਜ ਬਟਾਰੇ ਮੰਡੀ ਮੀਟਿੰਗ ਲੱਕੀ ਇਹ ਹੱਲ ਕਿੱਦਾਂ ਕਰਣੀ ਹੈ ਇਹ ਹੱਲ ਅਸੀਂ ਸੁਣਨਾ ਹੈ ਅਸੀਂ ਪੰਜਾਬ ਲੈਵਲ ਦੇ ਨੁਮਾਇੰਦੇ ਆ ਮੇਰੇ ਨਾਲ ਪ੍ਰਧਾਨ ਚੇਅਰਮੈਨ ਸਾਡੇ ਦਰਸ਼ਨ ਲਾਲ ਜੀ ਖੰਨਾ ਆਪਣੇ ਗੁਰਦਿਆਲ ਜੀ ਰਾਏ ਕੋਰਟ ਤੋਂ ਪ੍ਰਧਾਨ ਨੇ ਇਹ ਸਾਡੀ ਉਥੇ ਕਮੇਟੀ ਬਣੀ ਮੰਡੀ ਬੋਰਡ ਚ ਸਟੈਂਡਿੰਗ ਕਮੇਟੀ ਅਹੀ ਉਹਦੇ ਵੀ ਮੈਂਬਰ ਆ ਇਹ ਸਾਰੀਆਂ ਮੰਗਾ ਪੰਜਾਬ ਦੀਆਂ ਲੈ ਕੇ ਸੀ ਉਹ ਕਮੇਟੀ ਚ ਜਾਣਾ ਉਹਦੀ ਮੀਟਿੰਗ ਸਾਡੀ 22 23 ਤਰੀਕ ਨੂੰ ਹੋਣੀ ਹੈ ਕਿੰਨਾ ਦਿਓ ਕਟਕਾ ਮੇਬਰ ਦੀ ਮੁਸ਼ਕਲਾ ਵੀ ਜਿਹੜੇ ਪੈਸਿਆਂ ਦਾ ਲੈ ਗਏ ਉਹ ਮੁਸ਼ਕਲ ਪਾਣੀ ਬੱਤੀ ਦੀ ਹਾਂ ਇਸ ਤੋਂ ਇਲਾਵਾ ਹੋਰ ਕਿਹੜੀ ਕਿਹੜੀ ਮੁਸ਼ਕਲ ਹੋਰ ਸਾਨੂੰ ਮੰਡੀ ਚ ਕੋਈ ਮੁਸ਼ਕਲ ਨਹੀਂ ਇਹਨਾਂ ਲੋਕਾਂ ਦੀ ਜਿਹੜੀ ਜਿਹੜੀ ਮੰਡੀਆਂ ਚ ਮੁਸ਼ਕਲਾ ਮੰਨ ਲਓ ਕਿਸੇ ਵੇਲੇ ਕਿਹੇ ਮੁਸ਼ਕਿਲਾਂ ਪਤਾ ਨਹੀਂ ਹੁੰਦਾ ਕਿਹੇ ਮੰਡੀ ਤੇ ਕਿਹੜੀ ਮੁਸ਼ਕਿਲ ਉੱਠ ਪੈਣੀ ਹੈ ਸਭ ਦੀ ਸੁਣਾਗੇ ਉਹਨੂੰ ਬਣਾਵਾਂਗੇ ਏਜੰਡਾ ਏਜੰਡਾ ਬਣਾ ਕੇ ਤੇ ਗੱਲ ਕਰਕੇ ਹੱਲ ਕਰਾਂਗੇ ਲੱਗਦਾ ਕਿ ਪੰਜਾਬ ਸਰਕਾਰ ਮੰਨ ਜੇ ਜਿਹੜੀਆਂ ਸਾਡੀਆਂ ਮਜ਼ਦੂਰੀਆਂ ਪ੍ਰਾਈਸ ਇੰਡੈਕਸ ਨਾਲ ਵਧਦੀਆਂ ਉਹ ਹਰ ਸ਼ਮਾਹੀ ਸਾਡੇ ਪੈਸੇ ਵਧਦੇ ਨੇ ਕਈ ਵਾਰੀ 8 ਪੈਸੇ 12 ਪੈਸੇ 13 ਪੈਸੇ ਜਦ ਕਿ ਮਹਿੰਗਾਈ ਬਹੁਤ ਜ਼ਿਆਦਾ ਵੱਧ ਰਹੀ ਹੈ ਅਸੀਂ ਪਿਛਲੇ ਸਾਲ ਤੋਂ ਸਰਕਾਰ ਤੋਂ ਮੰਗ ਕਰ ਰਹੇ ਹਾਂ ਕਿ ਜਿਵੇਂ 2011 ਚ ਸਾਡੀ 25% ਮਜ਼ਦੂਰੀ ਵਧੀ ਸੀ ਉਦੇ ਤਹਿਤ ਸਾਡੀ 25% ਮਜ਼ਦੂਰੀ ਫੇਰ ਵਧਾਈ ਜਾਵੇ ਤਾਂ ਜੋ ਜਿਹੜਾ ਮਜ਼ਦੂਰਾਂ ਦਾ ਜੀਵਨ ਹੈ ਆਪਣੇ ਘਰਬਾਰ ਨੂੰ ਚਲਾਣ ਦਾ ਬੱਚਿਆਂ ਨੂੰ ਪਾਲਣ ਦਾ ਉਹ ਸੁਖਾਲਾ ਕੋਈ ਨਹੀਂ ਬਾਤੀ ਦੇ ਦੇ ਵਾਸਤੇ ਜੇ ਕੋ ਸੰਘਰਸ਼ ਕਰਨਾ ਪਏਗਾ ਤੇ ਸਾਰਾ ਪੰਜਾਬ ਤਿਆਰ ਹੈ ਮਜ਼ਦੂਰੀ ਦੇਣੀ ਕਿੰਨੇ ਹੁੰਦੀ ਤੁਹਾਨੂੰ ਇਹ ਮਜ਼ਦੂਰੀ ਸਾਨੂੰ ਕਿਸਾਨ ਨੇ ਅੱਧੀ ਕਿਸਾਨ ਨੇ ਅੱਧੀ ਖਰੀਦਦਾਰ ਨੇ ਦੇਣੀ ਮੰਨ ਲਓ ਜਿਵੇਂ ਸਾਡੀ 12 ਰੁਪਏ 75 ਪੈਸੇ ਬੋਰੀਏ 6 ਰੁਪਏ 34 ਪੈਸੇ ਖਰੀਦਦਾਰ ਨੇ ਦੇਨੇ ਤੇ ਆ ਨਾ ਆਰਤੀ ਨੇ ਕੋਲੋਂ ਕੋਈ ਪੈਸਾ ਨਹੀਂ ਦੇਣਾ ਕਿਸਾਨ ਕੋਲੋਂ ਕੱਟਨੇ ਜਦ ਕੇ ਕਿਸਾਨ ਦਾ ਮਾਲ ਆ ਗਿਆ ਉਹਨੂੰ ਅਨਲੋਡ ਕਰਤਾ ਲਾਹਤਾ ਟਰਾਲੀ ਤੋਂ ਉਹਨੂੰ ਸਾਫ਼ ਕਰਤਾ ਉਹਦੇ 6 ਰੁਪਏ ਕਿੰਨੇ ਪੈਸੇ ਬਣ ਗਏ ਜਿਹੜਾ ਪੁਲਿਸ ਰੋਕਣ ਦੀ ਕੋਸ਼ਿਸ਼ ਕਰ ਰਹੀ ਸੀ ਕਿ ਮੈਂ ਇਹ ਗੱਲ ਦੱਸਣੀ ਚਾਹੁੰਦਾ ਜੀ ਇਹਦੇ ਵਿੱਚ ਇਹ ਹੈਗਾ ਕਿ ਇੱਥੋਂ ਦੇ ਆੜਤੀ ਕੁਛ ਆੜਤੀ ਨੇ ਜਿਹੜੇ ਸ਼ਰਾਰਤੀ ਅੰਸਰ ਹੁੰਦੇ ਆ ਹਰ ਜਗ੍ਹਾ ਹੁੰਦੇ ਆ ਉਹ ਨਹੀਂ ਚਾਹੁੰਦੇ ਕਿ ਮਜ਼ਦੂਰਾਂ ਦਾ ਇੱਕ ਮੋਠੇ ਜਿਹੜਾ ਇਕੱਠ ਰਵੇ ਉਹਨਾਂ ਨੇ ਕੀ ਕੀਤਾ ਵੀ ਦੋ ਚਾਰ ਬੰਦੇ ਆਡੇ ਹੀ ਭਰਾ ਨੇ ਉਹ ਮੰਡੀ ਜੀ ਦੇ ਉਹ ਚਾਰ ਪੰਜ ਬੰਦੇ ਆਪਣੀਏ ਦੁਕਾਨਾਂ ਦੇ ਦਬਾਅ ਬਣਾ ਕੇ ਉਹਨਾਂ ਨੂੰ ਔਰ ਉਹਨਾਂ ਨੇ ਵੱਖਰੀ ਯੂਨੀਅਨ ਖੜੀ ਕਰਤੀ ਵੀ ਕੱਲ ਨੂੰ ਕੋਈ ਮਜ਼ਦੂਰਾਂ ਦੀ ਮੁਸ਼ਕਲ ਹੋਵੇ ਤੇ ਇਹ ਪ੍ਰਧਾਨੇ ਹੋਵੇ ਤੇ ਅਸੀਂ ਜੋ ਮਰਜ਼ੀ ਕਰੀ ਜਾਈਏ ਉਹ ਅਸੀਂ ਹੋਰ ਨਹੀਂ ਦਵਾਂਗੇ ਪੁੱਛਦੇ ਕੀ ਆ ਪੁਲਿਸ ਨੇ ਇੱਕ ਗੱਲ ਸਾਨੂੰ ਕਹੀ ਹੈ ਕਿ ਤੁਸੀਂ ਇਸ ਮੀਟਿੰਗ ਦੀ ਐਸ ਡੀ ਐਮ ਸਾਹਿਬ ਤੋਂ ਪ੍ਰਵਾਨਗੀ ਲੈਣੀ ਸੀ ਤੇ ਫਿਰ ਮੀਟਿੰਗ ਕਰਨੀ ਜਦ ਕੇ ਅਸੀਂ ਆਪਣੇ ਘਰ ਦੇ ਵਿੱਚ ਅਸੀਂ ਹਜ਼ਾਰਾਂ ਲੱਖਾਂ ਮੀਟਿੰਗਾਂ ਕੀਤੀਆਂ ਕਦੀ ਕਿਤੇ ਕਰਦੇ ਕਦੀ ਕਿਤੇ ਕਰਦੇ ਆ ਜੋਸ ਲੜੀਨਸਾਰ ਬਟਾਲੇ ਕੀਤੀ ਅਸੀਂ ਅਜ ਤੱਕ ਐਸਡੀਐਮ ਸਾਹਿਬ ਦੀ ਪਰਮਿਸ਼ਨ ਨਹੀਂ ਲਈ ਹਾਂ ਜੇ ਕੋਈ ਇਲੈਕਸ਼ਨ ਹੋਵੇ ਜਾਂ ਕੋਈ ਹੋਰ ਤੇ ਫਿਰ ਸਾਨੂੰ ਜਾ ਸੀ ਕਿਤੇ ਕੋਈ ਰਾਜ ਕਿਸੇ ਸੜਕ ਦੇ ਬਹਿ ਕੇ ਕਿਤੇ ਉਹ ਜਗ੍ਹਾ ਦੇ ਬਹਿ ਕੇ ਜਿੱਥੇ ਕਾਨੂੰਨ ਲਾਦੋ ਫਰਕ ਪੈਂਦਾ ਹੋਵੇ ਫਿਰ ਪਰਮਿਸ਼ਨ ਨਾਲ ਲਈਏ ਫੇਰੇ ਹੀ ਗਰਾ ਘਰ ਯਹੀ ਆਪਣੇ ਘਰ ਮੰਡੀ ਚ ਬਹਿ ਕੇ ਆਪਣੀ ਮੀਟਿੰਗ ਭਰਾਮਾ ਚ ਬਹਿ ਕੇ ਨਹੀਂ ਕਰ ਸਕਦੇ ਫਿਰ ਇਹ ਆਜ਼ਾਦੀ ਕਾਦੀ ਹੈ ਫਿਰ 15 ਅਗਸਤ ਆਜ਼ਾਦੀ ਕਾਦਾ ਦਿਨ ਮਨਾਉਨੇ ਆਸੀਂ ਜੇ ਅਸੀਂ ਆਪਣੇ ਘਰ ਬਹਿ ਕੇ ਆਪਣੀ ਗੱਲ ਨਹੀਂ ਰੱਖ ਸਕਦੇ ਕੀ ਨਾਮ ਹੈ ਮੈਂ ਦਰਸ਼ਨ ਲਾਲ ਜੀ ਖੰਨਾ ਲੇਬਰ ਚੇਅਰਮੈਨ ਪੰਜਾਬ ਜੀ ਅੱਜ ਪੁਲਿਸ ਉਹਨਾਂ ਕੋਲ ਉਠਿਆ ਗਿਆ ਸਰ ਇਸ ਤਰ੍ਹਾਂ ਜਿਸ ਤਰ੍ਹਾਂ ਅਸੀਂ ਵੱਖ-ਵੱਖ ਮੰਡੀਆਂ ਦੇ ਵਿੱਚ ਜਿਵੇਂ ਤੁਲੀ ਸਾਹਿਬ ਨੇ ਦੱਸਿਆ ਹੈ ਕਿ ਅਸੀਂ ਵੱਖ-ਵੱਖ ਮੰਡੀਆਂ ਦੇ ਵਿੱਚ ਜਾ ਕੇ ਜੋ ਜਿਸੇ ਵੀ ਕਿਸੇ ਵੀ ਮੰਡੀ ਦੇ ਵਿੱਚ ਕੋਈ ਮੁਸ਼ਕਲ ਹੁੰਦਾ ਹੈ ਨਾ ਸਾਡੇ ਮਜ਼ਦੂਰ ਭਰਾਵਾਂ ਹੁੰਦਾ ਤਾਂ ਅਸੀਂ ਉਹਨਾਂ ਦੀ ਗੱਲ ਸੁਣਨੀ ਹੁੰਦੀ ਹੈ ਜਿਵੇਂ ਤੁਲੀ ਸਾਹਿਬ ਨੇ ਦੱਸਿਆ ਕਿ ਅਸੀਂ ਮੰਡੀਆਂ ਤੋਂ ਹੀ ਮਜ਼ਦੂਰੀ ਜਿਹੜੀ ਲੈਂ ਕਿਸੇ ਮੰਡੀ ਦੇ ਵਿੱਚ ਪਾਣੀ ਦੀ ਤਕਲੀਫ ਹੈ ਕਿਸੇ ਮੰਡੀ ਦੇ ਵਿੱਚ ਆਰਾਮ ਕਰਨ ਦੀ ਤਕਲੀਫ ਹੈ ਕਿਸੇ ਮੰਡੀ ਦੇ ਵਿੱਚ ਡਾਕਟਰੀ ਦੀ ਤਕਲੀਫ ਹੈ ਕਈ ਵਾਰੀ ਕੀ ਹੁੰਦਾ ਹੈ ਕਿ ਕੁਝ ਆੜਤੀ ਐਸੇ ਅੰਸ਼ਰ ਹੁੰਦੇ ਨੇ ਕਿ ਸਾਨੂੰ ਮਜ਼ਦੂਰਾਂ ਨੂੰ ਮਜ਼ਦੂਰੀ ਨਹੀਂ ਪੂਰੀ ਮਿਲਦੀ ਹੈ ਤਾਂ ਉਹਨਾਂ ਦੇ ਆਧਾਰ ਤੇ ਅਸੀਂ ਗੱਲ ਕਰਕੇ ਉਹ ਮੰਡੀ ਬੋਰਡ ਤੱਕ ਸਾਡੀ ਗੱਲ ਪਹੁੰਚਾਣੀ ਹੁੰਦੀ ਹੈ ਤਾਂ ਜੋ ਮੰਡੀ ਬੋਰਡ ਹੀ ਸਾਡੀ ਜਿਹੜੀ ਮਜ਼ਦੂਰੀ ਹੈ ਉਹ 6 ਮਹੀਨਿਆਂ ਬਾਅਦ ਸਾਨੂੰ ਲਾਗੂ ਕਰਦੇ ਨੇ ਅੱਧੀ ਕਿਸਾਨ ਤੋਂ ਔਰ ਅੱਧੀ ਖਰੀਦਦਾਰ ਤੋਂ ਉਹੀ ਮਜ਼ਦੂਰੀ ਸਾਨੂੰ ਮਿਲਦੀ ਹੈ ਜਦ ਕਿ ਤੁਲੀ ਸਾਹਿਬ ਨੇ ਜਿੰਮੇ ਦੱਸਿਆ ਕਿ 2011 ਦੇ ਵਿੱਚ ਵੀ 25% ਦਾ ਹੁਣ ਸਾਨੂੰ 2 ਸਾਲ ਹੋ ਗਏ ਆਮ ਆਦਮੀ ਪਾਰਟੀ ਸਰਕਾਰ ਦੇ ਬਹੁਤ ਵੱਡੀ ਸਾਨੂੰ ਆਸਤੀ ਮਜ਼ਦੂਰਾਂ ਨੇ 92 ਸੀਟਾਂ ਦਿੱਤੀਆਂ ਕਿ ਸਾਡੀ ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਕਿ ਇਹ ਮਜ਼ਦੂਰਾਂ ਦੀ ਸਰਕਾਰ ਬਣੂਗੀ ਗਲੀ ਗਲੀ ਤੋਂ ਸਰਕਾਰ ਬਣੂਗੀ ਅਸੀਂ 25% ਦਾ ਵਾਅਦਾ ਮੰਗ ਰਹੇ ਹਾਂ ਔਰ ਨਾਲ ਗੱਲ ਲਿਆ ਕਿ ਸਾਡੀ ਜਿਹੜੀ ਮਜ਼ਦੂਰੀ ਦਾ ਵਾਧਾ ਉਹ ਨਾ ਮਾਤਰ ਕੀਤਾ ਜਾਂਦਾ ਜਦ ਕਿ ਮਹਿੰਗਾਈ ਹਰ ਪਾਸੇ ਤੇਜ਼ ਹੈ ਐਤਕੀ ਵੀ ਸਾਡੇ ਜੇ ਨਾ ਵਧੀ ਤੇ ਆਣ ਵਾਲੇ ਸਮਝ ਫਿਰ ਸੀ ਆਪਣੇ ਸੰਘਰਸ਼ ਤਿੱਖਾ ਕਰਾਂਗੇ ਜੀ ਦੇਖੋ ਮਜ਼ਦੂਰਾਂ ਨੂੰ ਪੇਟ ਭਰਨ ਨਾਲ ਬਹੁਤ ਮੁਸ਼ਕਲ ਹੋਇਆ ਪਿਆ ਇਹ ਜੀ ਪੰਜਾਬ ਐਸੋਸੀਏਸ਼ਨ ਦੇ ਪ੍ਰਧਾਨ ਨੇ ਲੇਬਰ ਯੂਨੀਅਨ ਦੇ ਮੰਡੀ ਬੋਰਡ ਦੇ ਉਹਨਾਂ ਨੇ ਕੋਈ ਸਕਿਉਰਟੀ ਪ੍ਰੋਗਰਾਮ ਦਿੱਤਾ ਲੈਟਰ ਦਿੱਤੀ ਸੀ ਉਠਾਣੇ ਸਿਵਲ ਲਾਈਨ ਚ ਕਿ ਅਸੀਂ ਇਹਨਾਂ ਨੂੰ ਬਸ ਇੰਨਾ ਕਿਹਾ ਕਿ ਤੁਸੀਂ ਐਸ ਡੀ ਐਮ ਸਾਹਿਬ ਦੀ ਮਨਜ਼ੂਰੀ ਲਓ ਜਦੋਂ ਇਹਨਾਂ ਨੂੰ ਕੋ ਆਏ ਇਹਨਾਂ ਨੂੰ ਪੁੱਛਣ ਕੇ ਐਸ ਡੀ ਐਮ ਸਾਹਿਬ ਦੀ ਮਨਜ਼ੂਰੀ ਲੈ ਦੋ ਜਾਂ ਸਾਡੀ ਆਫ ਔਨ ਤੇ ਗੱਲ ਕਰਾ ਦਿਓ ਇਹ ਕੋਈ ਵੀ ਫੋਨ ਤੇ ਗੱਲ ਨਹੀਂ ਕਰਾ ਸਕੇ ਕਿਉਂਕਿ ਸਾਰੀ ਇਹ ਪੰਜਾਬ ਸਰਕਾਰ ਦੀ ਐਡਮ ਐਸ ਡੀ ਐਮ ਸਾਹਿਬ ਤੇ ਦੇ ਐਡਮਿਨਿਸਟਰੇਟਰ ਨੇ ਉਹਨਾਂ ਦੇ ਅੰਦਰ ਹੁੰਦਾ ਜਦੋਂ ਵੀ ਕੋਈ ਓਪਨ ਪਲੇਸ ਤੇ ਕੋਈ ਇਹਨਾਂ ਨੇ ਇਕੱਠ ਕਰਨਾ ਹੁੰਦਾ ਤੇ ਐਸ ਡੀ ਐਮ ਸਾਹਿਬ ਦੀ ਮਨਜ਼ੂਰੀ ਜ਼ਰੂਰੀ ਹੈ ਉਹ ਇਹ ਮਨਜ਼ੂਰੀ ਹਜੇ ਤੱਕ ਨਹੀਂ ਦੇ ਸਕੇ ਕੀ ਕਰਵੇ ਕਿੱਟਾ ਆਪਾਂ ਨਾਂ ਨੂੰ ਨੋਟ ਕਰ ਲਿਆ ਐ ਐਸ ਡੀ ਐਮ ਸਾਹਿਬ ਨੂੰ ਇਹਨਾਂ ਦੀ ਰਿਪੋਰਟ ਭੇਜਾਂਗੇ ਜੋ ਅਗਲੇ ਅਗਲੇਰੀ ਕਾਰਵਾਈ ਬੰਦੀ ਕਰਾਂਗੇ ਇਹ ਮੀਟਿੰਗ ਹੁੰਦੀ ਚੱਲੀ ਜਾ ਰਹੀ ਹੈ ਕਿ ਨਹੀਂ ਦੇਖੋ ਜੋ ਹੁਣੇ ਤੱਕ ਸਾਨੂੰ ਐਸਡੀਐਮ ਸਾਹਿਬ ਦੇ ਹੁਕਮ ਨਹੀਂ ਆਏ ਜੋ ਐਸਡੀਐਮ ਸਾਹਿਬ ਨੂੰ ਇਹ ਸਾਰੀ ਰਿਪੋਰਟ ਅਸੀਂ ਵੀਡੀਓਗ੍ਰਾਫਿੰਗ ਕਰ ਲਈ ਆ ਐਸਡੀਐਮ ਸਾਹਿਬ ਨੂੰ ਇਹਦੀ ਰਿਪੋਰਟ ਬਣਾ ਕੇ ਭੇਜੀ ਜਾਊਗੀ ਜੋ ਕਾਨੂੰਨੀ ਕਾਰਵਾਈ ਬੰਦੀ ਕੀਤੀ ਜਾਏਗੀ ਕੀ ਹੋ ਸਕਦੇ ਜੀ ਜੀ ਡੀਸੀ ਸਾਹਿਬ ਦੇ ਹੁਕਮ ਦੀ ਲੁਗਣਾਗੇ ਕਿਉਂਕਿ ਉਹਨਾਂ ਦੀ ਕੋਈ ਵੀ ਇਕੱਠ ਕਰਨਾ ਹੈ ਕਿਸੇ ਸਰਕਾਰੀ ਜਗ੍ਹਾ 'ਚ ਉਹਦੀ ਐਸਡੀਐਮ ਸਾਹਿਬ ਦੀ ਮਨਜ਼ੂਰੀ ਲੇ। ਇਹ ਨਾ ਤਾਂ ਪੋਲੀਟੀਕਲ ਇਕੱਠਾ ਨਾ ਸੀ ਕੋਈ ਹਾਈਵੇ ਰੋਕਿਆ ਤੇ ਇਹ 'ਚ ਕੋਈ ਇਹ 'ਚ ਕੋਈ ਭਾਵੇਂ ਪੋਲੀਟੀਕਲ ਇਕੱਠ ਹੋਏ ਭਾਵੇਂ ਦੂਸਰਾ ਇਕੱਠ ਹੋਏ ਇਹ 'ਚ ਵੀ ਕੋਈ ਵੀ ਸਰਕਾਰੀ ਜਗ੍ਹਾ ਤੇ ਓਪਨ ਪਲੇਸ ਤੇ ਅਸੀਂ ਇਹਨਾਂ ਨੂੰ ਕਿਹਾ ਕਿ ਜਾਂ ਤੁਸੀਂ ਪੈਲੈਸ ਜਾਂ ਘਰ ਵਿੱਚ ਕਰ ਲਓ। ਇਹ ਕਹਿੰਦੇ ਨਹੀਂ ਜੀ ਅਸੀਂ ਕਰਨੀ ਇੱਥੇ ਹੀ ਆ। ਫਿਰ ਇਹਨਾਂ ਨੂੰ ਕਿਹਾ ਕਿ ਐਸਡੀਐਮ ਸਾਹਿਬ ਨਾਲ ਸਾਡੀ ਗੱਲ ਕਰਾ ਦਿਓ। ਉਹਨਾਂ ਦੀ ਕਾਨੂੰਨ ਦੇ ਮੁਤਾਬਕ ਮਨਜ਼ੂਰੀ ਜ਼ਰੂਰੀ ਹੈ। ਹਜੇ ਤੱਕ ਕੋਈ ਮਨਜ਼ੂਰੀ ਨਹੀਂ ਦੇ ਸਕਿਆ।